ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਸੰਗਰੂੜ ਦੇ ਔਨਾ ਪਿੰਡਾਂ ਦਾ ਦੌਰਾ ਕੀਤਾ ਗਿਆ ਜਿਨ੍ਹਾਂ ਵਿੱਚ ਚਹਰੀਲੀ ਸ਼ਰਾਬ ਕਾਰਨ ਮੌਤਾਂ ਹੋਈਆਂ ਹਨ ਚਰਨਜੀਤ ਸਿੰਘ ਚੰਨੀ ਨੇ ਜਿੱਥੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਉੱਥੇ ਹੀ ਸਰਕਾਰ ਤੋਂ ਉਚਿਤ ਮੁਆਵਜ਼ੇ ਦੀ ਮੰਗ ਕੀਤੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਜੇਕਰ ਸਾਰੀਆਂ ਪਾਰਟੀਆਂ ਸਹਿਮਤ ਹੋਣ ਤਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਇਸ ਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਉਹਨਾਂ ਨੇ ਕਿਹਾ ਕਿ ਇਹ ਬੇहद ਹੀ ਜ਼ਰੂਰੀ ਮੁੱਦਾ ਹੈ ਇਸ ਦੇ ਲਈ ਸਾਰੀਆਂ ਪਾਰਟੀਆਂ ਨੂੰ ਜੁਟ ਹੋ ਕੇ ਇਲੈਕਸ਼ਨ ਕਮਿਸ਼ਨ ਕੋਲ ਇਸਦੀ ਅਪੀਲ ਕਰਨੀ ਚਾਹੀਦੀ ਹੈ ਅਤੇ ਪੰਜਾਬ ਸਰਕਾਰ ਨੂੰ ਤੁਰੰਤ ਹੀ ਪਰਿਵਾਰਾਂ ਨੂੰ ਉਚਿਤ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦੇਣੀ ਚਾਹੀਦੀ ਹੈ ਦੇਖੋ ਅੱਜ ਮੈਂ 8 ਟੀਬੀ ਪਿੰਡ ਦੇ ਵਿੱਚ ਆਇਆ ਇੱਥੇ 14 ਵੱਡੇ ਸਰਕਾਰੀ ਜ਼ਹਿਰ ਪੀ ਕੇ ਮਰ ਚੁੱਕੇ ਹੈ ਜਿਹੜੀ ਸ਼ਰਾਬ ਇਹਨਾਂ ਨੇ ਖਰੀਦੀਏ ਪੀਤੀ ਉਹ ਜ਼ਹਿਰ ਸਾਬਤ ਹੋਈ 14 ਵਿਧਵਾ ਔਰਤਾਂ ਨੂੰ ਮਿਲਿਆ 14 ਅਨਾਥ ਬੱਚਿਆਂ ਪਰਿਵਾਰਾਂ ਨੂੰ ਮਿਲਿਆ ਜਿਹੜੇ ਕਿ ਸਰਕਾਰ ਦੀ ਗਲਤੀ ਕਰਕੇ ਅਜਾ ਅਨਾਥ ਹੋ ਗਏ ਤੇ ਸੁਣਵਾਈ ਕੋਈ ਨਹੀਂ ਹੈ ਗਰੀਬ ਦੀ ਸੁਣਵਾਈ ਕੋਈ ਨਹੀਂ ਡੰਗਰ ਵੀ ਮਰ ਜੇ ਨਾ ਉਹਦਾ ਵੀ ਮੁਆਵਜ਼ਾ ਮਿਲਦਾ ਹੈ ਆ ਹੁਣ ਹੜਾ ਆਏ ਸੀ ਉਹਦੇ 'ਚ ਡੰਗਰ ਮਰੇ ਮੁਆਵਜ਼ਾ ਮਿਲ ਗਿਆ ਆ ਸਰਕਾਰੀ ਜ਼ਹਿਰ ਬੋਤਲਾਂ 'ਚ ਪਾ ਕੇ ਦਿੱਤੀ ਜਿਹੜੇ ਬੰਦੇ ਮਰੇ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਕੋਈ ਨੌਕਰੀ ਨਹੀਂ ਤਿੰਨ ਕੁੜੀਆਂ ਇੱਕ ਮੁੰਡਾ ਬਿਮਾਰ ਹੈ ਕਮਾਊ ਕੋਈ ਨਹੀਂ ਹੈ ਲੇਕਿਨ ਸਰਕਾਰ ਕੋਈ ਬਾਣੀ ਫੜ ਰਹੀ ਮੁੱਖ ਮੰਤਰੀ ਇਸ ਜ਼ਿਲ੍ਹੇ ਦਾ ਹੋਵੇ ਤੇ ਜਿਹੜਾ ਵਿੱਤ ਮੰਤਰੀ ਜਿਹਦੇ ਕੋਲ ਮਹਿਕਮਾ ਹੈ ਸ਼ਰਾਬ ਦਾ ਉਹਦੇ ਹਲਕੇ ਦਾ ਪਿੰਡ ਹੋਵੇ ਹਰ ਹੁਣ ਕਹਿੰਦੇ ਨੇ ਜੈ ਸ਼ਰਾਬਿਕਦੀ ਸੀ ਬਈ ਬੇਰ ਬਈ ਕੋ ਆਉਂਦਾ ਕੋਣ ਹੈ? ਕਿਆ ਤੁਹਾਡੀ ਕਿਆ ਯੋਗਦਾਨ ਹੈ ਇਹਦੇ ਵਿੱਚ? ਕਿਆ ਤੁਹਾਡਾ ਹਿੱਸਾ ਪੱਤੀ ਹੈ? ਤੁਹਾਡੀ ਸ਼ਹਿ ਕਿਸ ਤਰ੍ਹਾਂ ਉਹਨਾਂ ਬੰਦਿਆਂ ਨੂੰ? ਤੁਹਾਡੀ ਨੱਕ ਦੇ ਹੇਠਾਂ ਕਿਸ ਤਰੀਕੇ ਨਾਲ ਨਜਾਇਜ਼ ਸ਼ਰਾਬ बिकਦੀ ਰਹੀ ਹੈ? ਕਿਸ ਤਰੀਕੇ ਦੇ ਨਾਲ ਇੱਥੇ ਘਰ ਘਰ ਚਿੱਟਾ ਵਿਕ ਰਿਹਾ ਹੈ? ਹ ਮੈਨੂੰ ਬੀਬੀਆਂ ਹੁਣ ਅੰਦਰ ਰੋ ਰਹੀਆਂ ਸੀ। ਕਹਿੰਦੇ ਜੀ ਹੋਰ ਕੁਝ ਮਿਲੇ ਨਾ ਮੇਰੇ ਚਿੱਟਾ ਮਿਲ ਜਾਂਦਾ ਸਾਰਿਆਂ ਨੂੰ। ਇਹ ਜਿਹੜਾ ਕੁਝ ਹੋਇਆ ਜਿੰਨੀ ਨਸ਼ੇ ਸ਼ਰਾਬ ਵੰਡ ਰਹੀ ਹੈ ਔਰ बिक ਰਹੀ ਹੈ ਇਹ ਭਗਵੰਤ ਮਾਨ ਦੀ ਸਰਕਾਰ ਦੇ ਸ਼ਹਿ ਦੇ ਉੱਪਰ ਔਰ ਉਹਨਾਂ ਦੀ ਹਿੱਸੇਦਾਰੀ ਦੇ ਉੱਪਰ ਕੰਮ ਹੋ ਰਿਹਾ ਹੈ ਬਿਲਕੁਲ ਨਜਾਇਜ਼ ਹੋ ਰਿਹਾ ਹੈ ਗਰੀਬ ਦੀ ਕੋਈ ਸੁਣਵਾਈ ਨਹੀਂ ਗਰੀਬਾਂ ਦੇ 21 ਬੰਦੇ ਸਰਕਾਰੀ ਜ਼ਹਿਰ ਵੀ ਕੇ ਮਰ ਚੁੱਕੇ ਹੈ ਇਹ ਪਰਚਾ ਸਰਕਾਰ ਪਰ ਹੋਣਾ ਚਾਹੀਦਾ ਹੈ ਇੱਥੇ ਦੇ ਨਮਾਇੰਦਿਆਂ ਪਰ ਹੋਣਾ ਚਾਹੀਦਾ ਹੈ ਕਤਲ ਦਾ ਮਕਦਮਾ ਹੋਣਾ ਚਾਹੀਦਾ ਇਹਨਾਂ ਨੇ ਮਰਵਾਏ ਸਾਡੇ ਬੰਦੇ ਗਰੀਬ ਤੇ ਜਦ ਅੱਜ ਗਰੀਬ ਮਾਰੇ ਗਏ ਤਾਂ ਉਹਨਾਂ ਦੀ ਜਾਨ ਦੀ ਕੀਮਤ ਕੋਈ ਨਹੀਂ ਕੋਈ ਨੌਕਰੀ ਦੀ ਗੱਲ ਨਹੀਂ ਕਰੀ ਕੋਈ ਮੁਆਵਜ਼ੇ ਦੀ ਗੱਲ ਨਹੀਂ ਕਰੀ ਥੱਲੇ ਨੂੰ ਹੱਥ ਕਰਕੇ ਕਿਸੇ ਨੂੰ 50000 ਦੇ ਰਹੇ ਕਿਸੇ ਨੂੰ ਲੱਖ ਦੇ ਰਹੇ ਕਿਸੇ ਨੂੰ 2 ਲੱਖ ਦੇ ਰਹੇ ਤੁਸੀਂ ਬੋਲੋ ਨਾ ਆਹ ਤੁਹਾਨੂੰ ਦੇਤੇ ਕਿਉਂ ਭਈ ਵੱਡੀ ਨਜਾਇਜ਼ ਸ਼ਰਾਬ ਦੇ ਨਾਲ ਤੁਹਾਡੀ ਜ਼ਹਿਰ ਦੇ ਨਾਲ ਸਾਡੇ ਬੰਦੇ ਮਰੇ ਉਹਨਾਂ ਨੂੰ ਪੂਰਾ ਮੁਆਵਜ਼ਾ ਦੋ ਇਹੀ ਕਹਿ ਰਿਆਂ ਇੱਕ ਜਾਨ ਚਲੀ ਗਈ ਐ ਇਹਦੇ ਚ ਕੋਡ ਆਫ ਕੰਡਕਟ ਕੋਈ ਨਹੀਂ ਬਹਾਨੇबाजी ਐ ਇਹਨਾਂ ਗਰੀਬਾਂ ਦੀ ਪੁੱਛ ਨਹੀਂ ਕਰਨੀ ਬਸ ਸੋਚ ਮਾੜੀ ਐ ਮਾਨਸਿਕਤਾ ਮਾੜੀ ਐ ਕੋਈ ਕੋਡ ਆਫ ਕੰਡਕਟ ਮੂਰੇ ਨਹੀਂ ਅੜਦਾ ਮੈਂ ਕੋਲ ਖੜਦਾ ਸਾਡੀ ਪਾਰਟੀ ਦਾ ਪ੍ਰਧਾਨ ਖੜ ਜੇਗਾ ਐਸੀ ਇਕਾਲੀ ਦਲ ਵਾਲਿਆਂ ਨੂੰ ਬੇਨਤੀ ਕਰ ਲਾਂਗੇ ਸਭ ਨੂੰ ਬੇਨਤੀ ਕਰ ਲਾਂਗੇ ਅਸੀਂ ਐਸੀ ਵੀ ਲਿਖ ਕੇ ਦੇਨੇ ਐਫੀਡੈਵਿਟ ਦੇਨੇ ਕਿ ਇਹਦੇ ਚ ਕੋਈ ਕੋਡ ਆਫ ਕੰਡਕਟ ਨਹੀਂ ਹੁੰਦਾ ਇਹਨਾਂ ਗਰੀਬਾਂ ਨੂੰ ਪੈਸੇ ਦੋ ਪਹਿਲਾਂ ਕਹਿ ਚੁੱਕਿਆ ਕਿ ਸਮਾਂ ਬਦਲਦਾ ਰਹਿੰਦਾ ਹੈ ਯਾਰ ਗੱਲ ਸੁਣੋ ਅੱਜ ਵੀ ਜੋ ਜਿੰਨਾ ਅਸੀਂ ਖੜ ਸਕੇ ਪਰਿਵਾਰ ਦੇ ਨਾਲ ਖੜਾਂਗੇ ਲੇਕਿਨ ਸਮਾਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਇੱਕ ਦਿਨ ਆਏਗਾ ਕਿ ਅਸੀਂ ਇਹ ਪਰਿਵਾਰਾਂ ਦੇ ਨਾਲ ਜੋ ਇਹਨਾਂ ਦਾ ਬਣਦਾ ਹੱਕ ਹੈ ਉਹ ਮਿਲੇਗਾ